ਕੇਸ ਜੂਹੇ। ਕੇਸ ਜੂਹੇ ਨੀ ਚੁਗਣ ਮਿਰਗੜੇ, ਕੇਸ ਜੂਹੇ ਨੀ ਆਉਂਦੇ ਮੋਰ। ਕੇਸ ਜੂਹੇ ਨੀ ਵਗਦੀ ਵਾ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ। ਕੇਸ ਜੂਹੇ ਨੀ ਟੁਕ ਟੁਕ ਪੰਖੂ ਭੁੰਜੇ ਸੁੱਟ ਗਏ ਅਖਰੋਟ। ਕੇਸ ਜੂਹੇ ਨੀ ਆਪ ਵਿਧਾਤਾ ਪੰਖੜੀਆਂ ਦੀ ਕਰ ਸੋਟ। ਸਿਰਾਂ 'ਤੇ ਚੌਂਕਾ, ਨੱਕ ਵਿੱਚ ਨੱਥਾ, ਘੱਗਰ ਪਾ ਕੇ ਸਾਵੇਂ ਲਾਲ। ਕੇਸ ਜੂਹੇ ਨੀ ਗੱਤਣ ਕੁੜੀਆਂ ਟੁਰਦੀਆਂ ਬੇਪਰਵਾਹੀ ਨਾਲ। ਕੇਸ ਜੂਹੇ ਨੀ ਬਾਂਸਾਂ ਵਿੱਚੋਂ ਲੰਘ ਲੰਘ ਜਾਵਣ ਭੀੜੇ ਰਾਹ। ਕੇਸ ਜੂਹੇ ਨੀ ਡੁੱਲ੍ਹਦੀ ਰਹਿੰਦੀ ਸੁੱਚੜ ਹੜ੍ਹ ਬਠੇੜੀ ਛਾਂ। ਕੇਸ ਜੂਹੇ ਵਿੱਚ ਲੱਜਿਆਵੰਤੀ ਫਿਰੇ ਉਡਾਉਂਦੀ ਢੀਂਗ ਤਲੋਰ। ਕੇਸ ਜੂਹੇ ਉਹ ਪਦਮ ਛਾਵੇਂ ਸੱਪਣੀਆਂ ਦੀ ਤੁਰਦੀ ਤੋਰ। ਕੇਸ ਜੂਹੇ ਫੁੱਲ ਖੁਰਮਾਣੀ ਦੇ ਖਿੱਚਣ ਉਹਨੂੰ ਆਪਣੀ ਓਰ। ਖੇਸ ਜੂਹੇ ਉਹ ਜਾਦੂਗਰਨੀ ਗੁੰਮ ਜਾਵੇ ਫਿਰ ਅੱਖ ਦੇ ਫੋਰ। ਬਾਣ ਵਾਂਗਰਾਂ ਸਿੱਧ ਸਪਾਟੇ ਸਿੰਮਲਾਂ ਦੇ ਇੱਕ ਸੂਵੀਂ ਪਾਲ। ਕੇਸ ਜੂਹੇ ਨੇ ਜੰਗਲੀ ਨਾਖਾਂ ਖੇਡਣ ਚਿੱਟਿਆਂ ਫੁੱਲਾਂ ਨਾਲ। ਕੇਸ ਜੂਹੇ ਨੀ ਪਾਣੀਆਂ ਉੱਤੇ ਮੁਰਗਾਈਆਂ ਲੱਥ ਆਵਣ। ਦੁੱਧ ਚਾਨਣੀਆਂ ਰਾਤਾਂ ਅੰਦਰ ਗੰਧਾਂ ਵੀ ਅਲਸਾਵਣ। ਕੇਸ ਜੂਹੇ ਮੇਰੇ ਤਿੱਤਰ ਉੱਡਣੇ ਕਿੱਥੇ ਇੱਜੜ ਕਰਨਾ। ਕੇਸ ਜੂਹੇ ਵੇ ਕੇਸਰੀਆ ਮੈਂ ਸੀਸ ਤੇਰੇ ਪੱਗ ਧਰਨਾ। ਕੇਸ ਜੂਹੇ ਨੀ ਚੁਗਣ ਮਿਰਗੜੇ, ਕੇਸ ਜੂਹੇ ਨੀ ਆਉਂਦੇ ਮੋਰ। ਕੇਸ ਜੂਹੇ ਨੀ ਵਗਦੀ ਵਾ ਦਾ ਸੁੱਤਿਆਂ ਸਾਹਾਂ ਵਰਗਾ ਸ਼ੋਰ।